We want 100% perquisites. Medical arrear. Medical arrear. Stop. Stop digital arrest. Stop digital arrest. Stop digital arrest. AI.
ਆਵਾਜ਼ ਉੱਪਰਲੀ ਫਲੋਰ ਤੱਕ ਪਹੁੰਚਾਣੀ ਹੈ। ਸਾਡਾ ਹੱਕ, ਸਾਡਾ ਹੱਕ। We want SFF on declaration basis. ਠੀਕ ਹੈ। We want, we want, we want. ਇੰਨੀ ਜ਼ੋਰ ਨਾਲ ਨਹੀਂ, ਹੋਰ ਜ਼ੋਰ ਨਾਲ ਉੱਪਰਲੀ ਫਲੋਰ ਤੱਕ ਆਵਾਜ਼ ਜਾਏ। We want, we want, we want medical arrears. We want. ਮੈਂ ਹਰਪ੍ਰੀਤ ਸਿੰਘ ਗੁਰਨਾਨੀ, Deputy General Secretary AIPNBF, Deputy General Secretary, Punjab National Bank Officers Association, Punjab.
ਅੱਜ ਦਾ ਮੁੱਦਾ ਕੀ ਹੈ?
ਅੱਜ ਦਾ ਮੁੱਦਾ, 2 ਦਿਨ ਦੀ ਸਟ੍ਰਾਈਕ ਸੀ। ਪਹਿਲਾ ਜਿਹੜਾ ਕੱਲ ਦਾ ਮੁੱਦਾ ਸੀ, ਉਹ ਸੀਗਾ 5 ਡੇ ਬੈਂਕਿੰਗ, ਜਿਹੜਾ ਕਿ ਹਰ ਬੈਂਕਿੰਗ ਇੰਡਸਟਰੀ ਦਾ ਹਰ EMPLOYEE, ਚਾਹੇ ਉਹ ਕਲਰਕ ਹੈ, ਚਾਹੇ ਆਫੀਸਰ ਹੈ, ਉਹ ਚਾਹੁੰਦਾ 5 ਡੇ ਬੈਂਕਿੰਗ। ਉਹ ਮੁੱਦਾ ਅਸੀਂ ਚੱਕਿਆ। ਅੱਜ ਦਾ ਸਾਡਾ ਬੈਂਕ ਦੇ ਇੰਟਰਨਲ ਮੁੱਦੇ ਹੈ, ਜਿਹਦੇ 'ਚ ਸਭ ਤੋਂ ਮੇਨ ਮੁੱਦਾ ਹੈ ਡਿਜੀਟਲ ਅਰੈਸਟ। ਡਿਜੀਟਲ ਅਰੈਸਟ ਮਤਲਬ ਜਿਹੜਾ ਕੰਪਿਊਟਰ ਦੇ ਵਿੱਚ ਡੇ ਐਂਡ ਰੋਕਣਾ, ਜਿਹਦੇ ਕਰਕੇ ਕਿ ਅਫਸਰ ਘਰ ਨਹੀਂ ਜਾ ਸਕਦੇ। ਦੂਸਰਾ ਇਹ ਹੈ ਮੈਡੀਕਲ ਏਰੀਅਰ। ਸੈਟਲਮੈਂਟ ਦੇ ਹਿਸਾਬ ਨਾਲ ਸਾਨੂੰ ਮੈਡੀਕਲ ਏਰੀਅਰ ਆਪਣੀ ਨਿਊ ਬੇਸਿਕ ਤੇ ਮਿਲਣਾ ਚਾਹੀਦਾ, ਜਦ ਕਿ ਇਹ ਪੁਰਾਣੀ ਬੇਸਿਕ ਤੇ ਦੇ ਰਹੇ ਨੇ। ਇਹ ਵੀ ਸਾਡਾ ਹੱਕ ਹੈ ਜਿਹੜਾ ਸਾਡੀ ਮੈਨੇਜਮੈਂਟ ਨੇ 3 ਸਾਲ ਤੋਂ ਰੋਕਿਆ ਹੋਇਆ।
ਹੋਰ ਅੱਗੇ?
ਦੇਖੋ, ਇਹ ਆਵਾਜ਼ ਸਾਡੀ ਬੁਲੰਦ ਹੋਈ ਹੈ ਔਰ ਮੈਨੇਜਮੈਂਟ ਤੱਕ ਗਈ ਹੈ, ਮਿਨਿਸਟਰੀ ਆਫ ਫਾਈਨੈਂਸ ਤੱਕ ਗਈ ਹੈ। ਜੇ ਸਾਡੀ ਇਹ ਡਿਮਾਂਡਸ ਨਹੀਂ ਪੂਰੀਆਂ ਹੋਈਆਂ ਤੇ ਅਸੀਂ 31 ਮਾਰਚ ਨੂੰ ਹੋਰ ਇੱਕ ਲੰਬੀ ਸੰਘਰਸ਼ ਦੀ ਤਿਆਰੀ ਕਰ ਰਹੇ ਹਾਂ। ਸਾਨੂੰ ਇਹ ਸੰਘਰਸ਼ ਤੋਂ ਬਹੁਤ ਸਪੋਰਟ ਮਿਲੀ ਹੈ, ਦੂਜੀ ਐਸੋਸੀਏਸ਼ਨਾਂ ਨੇ ਬਹੁਤ ਸਪੋਰਟ ਦਿੱਤੀ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਗਲੀ ਸੰਘਰਸ਼ ਦੇ ਵਿੱਚ ਉਹ ਸਾਡੇ ਨਾਲ ਹੋਣਗੇ।
ਮਲਹੋਤਰਾ, GS AIPNBF Punjab. ਅੱਜ ਦਾ ਸਾਡਾ ਮੁੱਦਾ ਹੈਗਾ ਕਿ ਸਾਡਾ ਇਹ ਸਟ੍ਰਾਈਕ ਨਹੀਂ ਹੈ, ਸਾਡਾ ਇੱਕ ਸੰਘਰਸ਼ ਹੈ, ਜਿਹੜਾ ਕਿ ਅਸੀਂ ਕੱਲ ਸਟ੍ਰਾਈਕ ਕੀਤੀ। 2 ਦਿਨ ਦੀ ਸਟ੍ਰਾਈਕ ਦਾ ਸਾਡਾ ਨੋਟਿਸ ਸੀਗਾ, DFS ਨੂੰ ਦਿੱਤਾ, ਨੋਟਿਸ ਦਿੱਤਾ ਸੀ, ਜਿਹੜਾ ਕਿ ਉਹ 30 23 ਤਰੀਕ ਨੂੰ ਸਾਡੀ ਮੀਟਿੰਗ ਜਿਹੜੀਆਂ ਫੇਲ ਹੋਈਆਂ ਸੀ, ਅਸੀਂ 24 ਤਰੀਕ ਨੂੰ ਨੋਟਿਸ ਦਿੱਤਾ ਸੀ। ਉਸ ਤੋਂ ਬਾਅਦ ਸਾਨੂੰ DFS ਨੇ ਤੇ CLC ਨੇ ਸਾਨੂੰ 8 ਤਰੀਕ ਨੂੰ ਕਾਲ ਕੀਤਾ ਸੀਗਾ, ਜਿਹੜੀ ਸਾਡੀਆਂ ਟਾਕਸ ਫੇਲ ਹੋ ਗਈਆਂ। ਸਾਡਾ ਸਾਰਿਆਂ ਨਾਲੋਂ ਪਹਿਲਾ ਮੁੱਦਾ ਸੀਗਾ ਕਿ 5 ਡੇ ਬੈਂਕਿੰਗ, ਜਿਹਦੇ ਵਾਸਤੇ ਅਸੀਂ ਕੱਲ 9 ਤਰੀਕ ਨੂੰ ਸਟ੍ਰਾਈਕ ਕੀਤੀ ਸੀ। ਸਟ੍ਰਾਈਕ ਸਿਰਫ 5 ਡੇ ਬੈਂਕਿੰਗ ਵਾਸਤੇ ਨਹੀਂ ਕੀਤੀ, ਅਸੀਂ ਸੰਘਰਸ਼ ਕਰ ਰਹੇ ਹਾਂ, ਅੱਗੇ ਵੀ ਸਾਡਾ ਸੰਘਰਸ਼ ਚੱਲਦਾ ਹੈ। ਜਿਹੜੀ ਅਸੀਂ ਅੱਜ ਸਟ੍ਰਾਈਕ ਕਰ ਰਹੇ ਹਾਂ 10 ਤਰੀਕ ਨੂੰ, ਸਾਡੇ ਉਹ ਆਪਣੇ ਮੁੱਦੇ ਨੇ ਬੈਂਕ ਮੈਨੇਜਮੈਂਟ ਦੇ ਅੱਗੇ, ਪੰਜਾਬ ਨੈਸ਼ਨਲ ਬੈਂਕ ਦੀ ਮੈਨੇਜਮੈਂਟ ਅੱਗੇ। ਸਾਨੂੰ ਵੱਡਾ ਮੁੱਦਾ ਸਾਡਾ ਹੈਗਾ ਕਿ ਸਾਡਾ ਜਿਹੜਾ ਡੇ ਐਂਡ ਚੈੱਕ ਹੈ, ਉਹ ਬੰਦ ਕੀਤਾ ਜਾਵੇ, ਮੈਡੀਕਲ ਏਰੀਅਰ ਹੈ, ਉਹ ਬੰਦ ਕੀਤਾ ਜਾਵੇ। ਇਸ ਤੋਂ ਇਲਾਵਾ ਬਾਕੀ।